ਆ ਸਾਰਾ ਕੰਮ ਨਾ ਮੇਰੇ ਹੱਥਾਂ ਤੇ ਪਿਆ ਵਾ, ਫੇਰ ਕਹਿਣਾ ਇਹ ਕਰਦੀ ਕੁਛ ਨਹੀਂ, ਕਰਦੀ ਕੁਛ ਨਹੀਂ। ਸਾਰਾ ਕੰਮ ਤੇ ਮੈਂ ਕਰਦੀ ਰਹਿਨੀ ਆ। ਹੈਂ, ਸਫਾਈਆਂ ਵੀ ਮੈਂ ਆਪੇ ਹੀ ਕਰਾਂ, ਰੋਟੀ ਪਾਣੀ ਮੈਂ ਆਪੇ ਬਣਾਵਾਂ। ਉੱਤੋਂ ਆਹ ਜਿਹੜੀ ਮਾਤਾ ਵਾ ਨਾ, ਇਹਨੇ ਤੇ ਮੈਨੂੰ ਖਾ ਹੀ ਲਿਆ ਵਾ। ਹੁਣ ਸਾਡੇ 2 ਮਹੀਨੇ ਪੂਰੇ ਹੋ ਗਏ ਆ, ਹੁਣ ਜਾਣ ਦਾ ਨਾਂ ਨਹੀਂ ਲੈਣ ਡਈ। ਇਹਦਾ ਇਰਾਦਾ ਮੈਂ ਇੱਥੇ ਰਵਾਂ, ਇੱਥੇ ਤੇ ਮੌਜਾਂ ਲੱਗੀਆਂ ਵਾ। ਕਦੀ ਪੋਤੇ ਨੂੰ ਆਵਾਜ਼ ਮਾਰ ਲੈਂਦੀ ਆ, ਕਦੀ ਮੁੰਡੇ ਨੂੰ ਆਵਾਜ਼ ਮਾਰ ਲੈਂਦੀ ਆ। ਭੱਜੇ ਆਉਂਦੇ ਉਸੇ ਵੇਲੇ, "ਹਾਂ ਬੀਬੀ, ਹਾਂ ਦੱਸ ਕੀ ਗੱਲ ਆ?" ਜਦੋਂ ਕਿਤੇ ਮੈਂ ਆਵਾਜ਼ ਮਾਰਾਂ, ਮੇਰੀ ਕਿਸੇ ਨੇ ਸੁਣਨੀ ਨਹੀਂ ਹੁੰਦੀ। ਕੀ ਕਰਾਂ ਮੈਂ? ਮੈਂ ਬੜੀ ਤੰਗ ਵਾਂ ਇਹ ਡੋਲੇ ਦੇ ਹੱਥੋਂ। ਕਿੱਦਾਂ ਇਹਨੂੰ ਕੱਢਾਂ ਬਾਹਰ ਹੁਣ ਮੈਂ? ਏਦਾਂ ਕਰਾਂ, ਕੱਲ ਤੇ ਮੈਨੂੰ ਜਾਂਦੀ ਨੂੰ ਡੱਕ ਲਿਆ ਸੀ ਨਾ ਵੀ ਨਹੀਂ ਜਾਣਾ ਉਧਰ, ਅੱਜ ਮੈਂ ਉਧਰ ਜਾ ਕੇ ਰਹਿਣਾ ਵਾ। ਕੀ ਕਰ ਲੈਣਗੇ? ਆ ਥੋੜੀ ਜਿਹੀ ਸਫਾਈ ਕਰਕੇ ਨਾ ਫੁੱਲਾਂ ਦੀ ਤੇ ਜਾਨੀ ਆ ਫਿਰ ਮੈਂ।
ਚੱਲ ਯਾਰ, ਬੀਬੀ ਨੂੰ ਨਾ ਜਾ ਕੇ ਦਵਾਈ ਲਿਆ ਦਾਂ। ਓਏ ਹੋਏ। ਪੈਸਾ ਵੇਖੀਏ ਕੋਈ ਹੈਗਾ ਕਿ ਨਹੀਂ ਵਿੱਚ ਇਹਦੇ। ਯਾਰ, ਜੇ ਰੁਪਈਆ 1500-1600 ਸੀ ਤੇ ਪੈਸਾ ਹੀ ਨਹੀਂ ਕੋਈ। ਵਰਤ ਵੁਰਤ ਲੈ ਜਾਂਦੇ ਜੀਵਨ ਹੈ। ਉਹ ਤਾਂ ਨਹੀਂ ਤੇ ਦਵਾਈ 800-900 ਦੀ ਆਉਣੀ ਆ। ਤੇ ਪਤਾ ਨਹੀਂ ਹੁਣ ਪੈਸੇ ਇਹਨੇ ਕਿੱਥੇ ਵਰਤ ਲਈ ਆ। ਚਲਾ ਵੇਖਣਾ ਭਲਾ। ਜੀਵਨ, ਉਹ ਪੈਸੇ ਕਿੱਥੇ ਖਰਚੇ? ਪੈਸੇ ਪਰਸੇ 'ਚ ਪੈਸੇ ਕੋਈ ਨਹੀਂ।
ਕਿਹੜੇ ਪੈਸਿਆਂ ਦੀ ਗੱਲ ਕਰਦੇ ਜੇ?
ਹੈਂ?
ਤੁਸੀਂ ਕਿਹੜੇ ਪੈਸਿਆਂ ਵੱਲੋਂ ਕਹਿਣ ਡਏ?
1600-1700 ਰੁਪਈਆ ਟੁੱਟਾ ਭੱਜਾ ਪਾ ਕੇ।
ਉਹ ਨਾ ਮੈਂ ਆਨਲਾਈਨ ਸ਼ਾਪਿੰਗ ਕਰ ਲਈ।
ਤੇਰਾ ਦਿਮਾਗ ਨਹੀਂ ਕੰਮ ਕਰਦਾ, ਹੈਂ? ਉਹੀ ਗੱਲਾਂ ਫੇਰ।
ਤੁਹਾਨੂੰ ਪਤਾ ਵਾ ਨਾ।
ਤੈਨੂੰ ਪਤਾ ਮਾਤਾ ਦੀ ਦਵਾਈ ਮੁੱਕੀ ਆ। ਤੂੰ ਯਾਰ ਹੱਦ ਕੀਤੀ, ਤੂੰ ਮੈਨੂੰ ਤੇ ਪੁੱਛ ਲੈਂਦੀ।
ਕੀ ਇਹ ਸਾਰਾ ਦਿਨ ਦਵਾਈ, ਦਵਾਈ, ਕਾਹਦੀਆਂ ਦਵਾਈਆਂ ਦਿੰਦੇ ਰਹਿੰਦੇ ਜੇ? ਜਾਣ ਦੋ ਦਵਾਈਆਂ ਨੂੰ ਹੁਣ, ਇੰਨੀਆਂ ਦਵਾਈਆਂ ਕੀ ਕਰਨ ਨੂੰ ਖਵਾਲੀ ਜਾਣੀਆਂ?
ਉਹ ਤੇਰੇ ਹੁੰਦੇ ਉਹਨੇ ਖੰਘ ਦੀ ਦਵਾਈ ਦਿੱਤੀ ਸੀ ਡਾਕਟਰ ਨੇ, ਉਹ ਕਹਿੰਦਾ ਹਫ਼ਤੇ ਬਾਅਦ ਫੇਰ ਲੈ ਜਿਓ ਆਣ ਕੇ। ਉਹ ਪੀਣ ਵਾਲੀ ਮੁੱਕ ਗਈ ਤੇ ਦੂਜੀ ਵੀ ਮੁੱਕ ਗਈ ਆ।
ਤੇ ਆ ਜਿਹੜੀਆਂ ਟੌਫੀਆਂ ਲਿਆ ਕੇ ਦਿੰਦੇ ਹੁੰਦੇ ਨਾ, ਉਹ ਨਾ ਲਿਆ ਕੇ ਦਿਆ ਕਰੋ। ਉਹ ਜਦੋਂ ਗਲੇ 'ਚ ਲੱਗਦੀਆਂ ਫਿਰ ਖੰਘ ਆਉਂਦੀ ਆ।
ਉਹ ਚੁੱਪ ਕਰ ਜਾ, ਉਹ ਵੀ ਡਾਕਟਰ ਨੇ ਲਿਖ ਕੇ ਦਿੱਤੀਆਂ ਸੀ, ਠੀਕ ਨੀ? ਉਹ ਵੀ ਵਧੀਆ ਕੰਪਨੀ ਦੀ ਲਿਆ ਕੇ ਦਿੱਤੀਆਂ।
ਤੁਹਾਨੂੰ ਸਭ ਕੁਝ ਡਾਕਟਰ ਲਿਖ ਕੇ ਦਿੰਦਾ ਵਾ, ਹਨਾ? ਜੇ ਮੇਰੇ ਵਰਗੀ ਕੋਈ ਚੀਜ਼ ਲੈ ਲੈਂਦੀ ਆ ਨਾ, ਤੇ ਤੁਹਾਨੂੰ ਉਸੇ ਵੇਲੇ ਤੰਗੀ ਹੋਣ ਲੱਗ ਪੈਂਦੀ ਆ।
ਜਿਹੜੀ ਗੱਲ ਮੈਂ ਕਹਿਣ ਡਿਆ ਉਹ ਮੁੱਦੇ ਤੇ ਆ, ਪੈਸੇ ਕਿੱਥੇ ਗਏ ਆ? ਮੈਨੂੰ ਦੇ ਹੁਣ, ਮੈਂ ਜਾਣਾ ਵਾ।
ਮੈਂ ਕਿੱਥੋਂ ਦਵਾਂ ਤੁਹਾਨੂੰ ਪੈਸੇ ਹੁਣ? ਮੈਂ ਮੰਗਾ ਲਿਆ ਸਮਾਨ।
ਮੇਰੀ ਗੱਲ ਸੁਣ, ਹੋਣ ਦੀ ਤੇ ਗੱਲ ਕੋਈ ਨੀ ਗੀ, ਜੇ ਗਾਂਹ ਤੋਂ ਕੋਈ ਚੀਜ਼ ਮੰਗਾਈ, ਜੇ ਮੇਰੇ ਪਰਸ ਨੂੰ ਹੱਥ ਲਾਇਆ ਤੇ ਮੇਰੇ ਤੋਂ ਬੁਰਾ ਕੋਈ ਨਹੀਂ, ਤੈਨੂੰ ਦੱਸਾਂ ਗੱਲ।
ਅੱਛਾ, ਘਰ ਦਾ ਸਾਰਾ ਕੰਮ ਕਰਾਂ ਮੈਂ ਤੇ ਮੈਨੂੰ ਚੀਜ਼ ਲੈਣ ਦਾ ਹੱਕ ਨਹੀਂਗਾ? ਮੇਰੀ ਗੱਲ ਸੁਣ ਲਓ ਧਿਆਨ ਦੇ ਨਾਲ, ਚੀਜ਼ਾਂ ਲੈਣੀਆਂ ਇੱਥੋਂ ਹੀ ਲੈਣੀਆਂ, ਜਦੋਂ ਕੰਮ ਇੱਥੇ ਸਾਰਾ ਦਿਨ ਕਰਨਾ।
ਉਤਰਾ ਪੈਸੇ ਮੰਗ ਲਿਆ ਕਰ ਹਾਂ ਮੇਰੇ ਕੋਲ, ਹੈਂ?
ਇਹ ਚੰਗਾ ਕੰਮ ਵਾ? ਪੈਸੇ ਮੈਂ ਕਾਹੇ ਵਾਸਤੇ ਰੱਖੇ ਸੀ, ਹੁਣ ਫੇਰ ਜਾਊਂਗਾ ਕਿਸੇ ਕੋਲ ਲੈਣ।
ਨਾ ਤੁਹਾਡੀ ਮਾਂ ਦੇ ਵਾਸਤੇ ਪੈਸੇ ਲੱਗੀ ਜਾਣ ਡੇ ਆ, ਹੁਣ ਆਪਣੇ ਭਰਾ ਨੂੰ ਕਹੋ, ਹੁਣ ਉਹ ਲੈ ਕੇ ਜਾਵੇ।
ਆਪ ਸਿਆਣੀ ਆ ਵੀ ਐ ਵੇਲੇ ਤੇ ਬੈਂਕਾਂ ਬੰਦ ਹੋ ਜਾਂਦੀਆਂ ਵਾ, ਅਗਲੇ ਸ਼ਟਰ ਬੰਦ ਕਰਕੇ ਤੇ ਉਹ ਲੱਗ ਪੈਂਦੇ ਆਪਣਾ ਹਿਸਾਬ ਸੂਬ ਕਰਨ।
ਇੱਕ ਸਲਾਹ ਦਵਾਂ ਤੁਹਾਨੂੰ? ਏਦਾਂ ਕਰੋ, ਹੁਣ 2 ਮਹੀਨੇ ਤੇ ਪੂਰੇ ਹੋ ਗਏ ਆ, ਤੇ ਹੁਣ ਨਾ ਮਾਤਾ ਨੂੰ ਉਧਰ ਛੱਡ ਆਉਂਦੇ ਆ, ਨਾਲੇ ਆਪੇ ਉਹ ਦਵਾਈ ਲਿਆ ਦੂਗਾ।
ਆਪਣੀ ਨਾ ਬਕਵਾਸ ਬੰਦ ਕਰਿਆ ਕਰ, ਹਾਂ ਨਾ ਜ਼ਬਾਨ ਇੰਨੀ ਚਲਾਇਆ ਕਰ। ਕਿਤੇ ਹੋਰ ਕੰਮ ਕਰੇ ਨਾ ਤੇ ਕਿਤੇ ਦੀ ਕਿਤੇ ਪਹੁੰਚ ਜੇ ਤੂੰ। ਤੈਨੂੰ ਮੈਂ ਦੱਸਾਂ ਗੱਲ। ਆ ਜਾ ਕੇ ਮਾਂ ਤੇ ਸੂਈ, ਆ ਜਾ ਕੇ ਮਾਂ ਤੇ ਸੂਈ।
ਕੀ ਕਹਿਤਾ ਤੁਹਾਡੀ ਮਾਂ ਨੂੰ ਮੈਂ? ਹੈਂ? ਮੈਂ ਬੜੀ ਬੁਰੀ ਲੱਗਦੀ ਆ ਤੁਹਾਨੂੰ? ਚਲ ਜਾਨੀ ਆ ਮੈਂ, ਜੇ ਤੁਹਾਨੂੰ ਏਦਾਂ ਠੰਡ ਪੈਂਦੀ ਆ।
ਉਹਨਾਂ ਨੂੰ ਵੀ ਚੇਤਾ ਹੀ ਹੋਣਾ ਵਾ, ਕੋਈ ਗੱਲ ਨੀ ਗੀ।
ਉਹਨਾਂ ਨੂੰ ਨੀ ਚੇਤਾ ਆਉਣਾ।
ਆਹੋ।
ਉਹਨੂੰ ਮੌਜਾਂ ਲੱਗੀਆਂ ਵਾ, ਕਦੀ ਪਾਉਂਦੀ ਵਰਦੀ ਬਹਿੰਦੀ ਮੋਟਰਸਾਈਕਲ ਦੇ ਮਗਰ ਉੱਡ ਜਾਂਦੀ, ਪਾਉਂਦੀ ਵਰਦੀ ਬਹਿੰਦੀ ਗੱਡੀ ਤੇ ਉੱਡ ਜਾਂਦੀ। ਉਹਨੇ ਕੀ ਕਰਨ ਨੂੰ ਮਾਤਾ ਨੂੰ ਖੜਨਾ ਵਾ, ਹੈਂ? ਮੇਰੇ ਭਾ ਦਾ ਤੇ ਪੰਗਾ ਪਿਆ ਵਾ, ਨਾ ਮੈਂ ਕਿਤੇ ਜਾਣ ਜੋਗੀ ਨਾ ਆਉਣ ਜੋਗੀ।
ਆਪੇ ਹੀ ਮੈਂ ਛੱਡ ਆਊਂਗਾ, ਤੂੰ ਟੈਨਸ਼ਨ ਏਡੀ ਲੈ, ਠੀਕ ਆ ਨਾ? ਤੂੰ ਏਡੀ ਕਾਹਲੀ ਨਾ ਪੈ, ਕੋਈ ਗੱਲ ਨੀ ਗੀ। ਤੇ ਉਹਨੂੰ ਮੈਂ ਦਵਾਈ ਤੇ ਲੈ ਦਾਂ, ਉਹਨਾਂ ਵੀ ਜਾ ਕੇ ਪਰਸ ਫੋਲਣਾ ਇਹਦਾ ਵੀ ਉੱਥੋਂ ਉਹਨਾਂ ਇਸ ਤਰ੍ਹਾਂ ਹੀ ਕੱਢਤੀ।
ਵੇਖ ਕਿੱਦਾਂ ਬੋਲਣ ਡਈ ਆ, ਕਿੱਦਾਂ ਮੁੰਡੇ ਦੇ ਗਲ ਪੈਣ ਡਈ ਆ, ਹੈਂ? ਵੇਖ ਤੂੰ ਇਹਦਾ ਲੱਛਣ। ਕੋਈ ਇੱਥੇ ਭਾਈ ਨਹੀਂ ਆਇਆ, ਕੋਈ ਕੁਛ ਨਹੀਂ ਆਇਆ। ਮੈਂ ਖਰੀਦਾ ਫਰੋਸ਼ੀ ਕਰ ਲਈ, ਮੈਂ ਆਹ ਲੈ ਲਿਆ, ਮੈਂ ਉਹ ਲੈ ਲਿਆ, ਹੈਂ? ਇੰਨਾ ਝੂਠ, ਇੰਨਾ ਝੂਠ ਬੋਲਦੀ ਆ ਨਾ, ਕੋਈ ਗੱਲ ਨਹੀਂ ਕਰਨ ਵਾਲੀ। ਵੇਖ ਤੂੰ ਕਿੱਦਾਂ ਉਹਦੇ ਦੁਆਲੇ ਹੋਈ ਆ। ਦੱਸ ਉਹਨੂੰ ਵਿਚਾਰੇ ਨੂੰ ਕੀ ਪਤਾ, ਆਉਂਦਾ ਤੇ ਦੱਸਨੀ ਆ ਮੈਂ ਵੀ ਇੱਥੇ ਨਹੀਂ ਪੁੱਤ ਕੋਈ ਵੀ ਆਇਆ, ਪੈਸੇ ਤੇਰੇ ਕੱਢ ਕੇ ਇਹਨੇ ਰੱਖ ਲਏ ਈ ਓ ਤੇ ਝੂਠ ਬੋਲਦੀ ਓ, ਕੁਛ ਨਹੀਂ ਉਹਨੇ ਲਿਆ, ਐਵੇਂ ਗੱਲਾਂ ਕਰੀ ਜਾਂਦੀ ਆ। ਕਿੱਦਾਂ ਮਗਰ ਚੜ੍ਹੀ ਆ ਉਹਦੇ ਵਿਚਾਰੇ ਗਰੀਬ ਦੇ, ਹੱਦ ਹੋਈ ਇਹਦੇ ਵਾਲੀ।
ਕੀ ਪਰਸ ਫੋਲਣਾ ਵਾ, ਹੈਂ? ਕੀ ਗੱਲ, ਉਹਨਾਂ ਦਾ ਕੋਈ ਫਰਜ਼ ਨਹੀਂਗਾ? ਤੁਸੀਂ ਦਵਾਈਆਂ ਲੈ ਕੇ ਦੇਣੀਆਂ ਮਹੀਨੇ ਦੀਆਂ, ਤੇ ਉਹ ਮਹਾਰਾਣੀ ਉਹ ਆਪਣੀਆਂ ਸ਼ਾਪਿੰਗਾਂ ਕਰੇ ਤੇ ਦਵਾਈਆਂ ਆਪਾਂ ਲੈ ਲੈ ਦਈਏ।
ਜਿਸ ਤਰ੍ਹਾਂ ਦੀ ਬਿਮਾਰੀ ਮੇਰੇ ਘਰ ਵਾ ਨਾ, ਉਸ ਤਰ੍ਹਾਂ ਦੀ ਮੇਰੇ ਭਰਾ ਦੇ ਘਰ ਵਾ, ਠੀਕ ਆ? ਮੈਨੂੰ ਪਤਾ ਨਾ ਉੱਥੇ ਕੀ ਹੋਣਾ ਵਾ ਜਾ ਕੇ। ਇਸ ਤਰ੍ਹਾਂ ਘਲਾਤੀ ਆ, ਐਉਂ ਹੋਇਆ, ਜਿਉਂ ਹੋਇਆ, ਮੈਨੂੰ ਸਭ ਗੱਲਾਂ ਦਾ ਪਤਾ ਜਿਹੜੀਆਂ ਉੱਥੇ ਹੋਣੀਆਂ ਵਾ। ਮੈਂ ਨਿਆਣਾ ਨਹੀਂ, ਕੋਈ ਚੂਚਾ ਨਹੀਂਗਾ ਕੱਲ ਦਾ, ਸਮਝੀ ਗੱਲ?
ਚੁੱਪ ਕਰਕੇ ਨਾ, ਮੈਂ ਬੈਗ 'ਚ ਕੱਪੜੇ ਪਾਏ ਆ, ਚੁੱਪ ਕਰਕੇ ਤੇ ਚੱਕ ਛੱਡ ਆਓ, ਚੰਗੇ ਰਹੋਗੇ।
ਮੈਂ ਕਿਹਾ ਮੈਂ ਛੱਡ ਆਊਂਗਾ, ਤੇਰੇ ਵੀ ਦੋ ਭਰਾ ਵਾ ਨਾ, ਤੇ ਕੱਲ ਨੂੰ ਵੇਖੀਂ ਉਹਨਾਂ ਦੀ ਵੀ ਡਿਊਟੀਆਂ ਲਾ ਕੇ ਐਵੇਂ ਇਸ ਤਰ੍ਹਾਂ ਹੀ। ਮਜ਼ਾ ਤਾਂ ਆਉਣਾ ਗੱਲ ਦਾ ਵੀ ਜੇ ਘਰੋਂ ਕੰਮ ਸਟਾਰਟ ਕੀਤਾ ਤੇ ਬਾਹਰ ਵੀ ਕਾਨੂੰਨ ਬੰਦਾ ਉਹੀ ਲਾਗੂ ਕਰੇ ਤੇ, ਠੀਕ ਆ ਨਾ?
ਤੁਸੀਂ ਆ ਜਾ ਕੇ ਨਾ ਸੂਈ ਮੇਰੀ ਮਾਂ ਤੇ ਲਾਇਆ ਕਰੋ।
ਮਾਂ ਤੇ ਲਾਇਆ ਕਰੋ ਇੱਥੇ।
ਤੁਹਾਨੂੰ ਉਹ ਨੀ ਗੀ ਚੰਗੀ ਲੱਗਦੀ, ਤੁਹਾਨੂੰ ਮੇਰੀ ਮਾਂ ਬੜੀ ਬੁਰੀ ਲੱਗਦੀ ਆ। ਫੇਰ ਕਹਿੰਦੇ ਮੇਰੀ ਮਾਂ ਨੂੰ ਏਦਾਂ ਕਰ, ਏਦਾਂ ਕਰ।
ਇਸ ਤਰ੍ਹਾਂ ਹੀ ਹੁੰਦਾ ਵਾ, ਘਰੋਂ ਘਰੀ ਇਹੋ ਹਾਲ ਹੀ ਆ। ਜੇ ਦੁਨੀਆ ਸਾਰੀ ਸੁਧਰ ਜੇ ਨਾ ਤੇ ਕੋਈ ਚੱਕਰ ਨਾ, ਅਮੀਰ ਤੇਰ ਕੋਈ ਨਾ ਕਿਸੇ ਚ ਹੋਵੇ। ਉਹੀ ਗੱਲਾਂ ਫੇਰ। ਹੁਣ ਦੱਸ ਮੈਂ ਕਿਹੜੇ ਖੂਹ ਚ ਪਵਾਂ? ਦਵਾਈ ਲੈਣ ਜਾਣਾ ਸੀ। ਉਹ ਨਾ ਸ਼ਰਮ ਕਰਿਆ ਕਰ, ਕੋਈ ਪੈਸੇ ਖਰਚਣ ਲੱਗੀ।
ਮੈਨੂੰ ਨਹੀਂ ਪਤਾ, ਵੇਖ ਲਓ ਜਾ ਕੇ ਉੱਥੇ।
ਵੇਖ ਲਓ ਜਾ ਕੇ ਇੱਥੇ, ਹੁਣ ਸਿਆਪਾ ਕਰਨਾ ਪੈਣਾ ਕੋਈ ਨਾ ਕੋਈ।
ਪੈਸੇ ਲੱਭਦੇ ਫਿਰਦੇ ਮੇਰੇ ਕੋਲ, ਦਿੰਨੀ ਕੱਢ ਕੇ ਨੋਟ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਮਾਈ ਦੀ ਦਵਾਈ ਲੈਣ ਜਾਣਾ ਵਾ, ਮੈਂ ਤਾਂ ਹੀ ਲੁਕਾ ਲਏ ਸੀ ਪਹਿਲਾਂ। ਮੰਗਾਇਆ ਮੰਗਾਇਆ ਤੇ ਮੈਂ ਕੁਛ ਵੀ ਨਹੀਂ। ਕੋਈ ਨਹੀਂ, ਕਰਦੀ ਆਰਡਰ ਹੁਣ, ਹੁਣ ਮੰਗਾਉਣੀ ਆ ਕੁਛ ਨਾ ਕੁਛ ਆਪਣੇ ਵਾਸਤੇ। ਪੈਸੇ ਤੇ ਚੱਲ ਹੁਣ ਜਿਹੜਾ ਰੌਲਾ ਪੈਣਾ ਉਹ ਤੇ ਪੈ ਹੀ ਗਿਆ ਵਾ। ਚੱਲ ਕੋਈ ਨਹੀਂ, ਕਰ ਲੈਣ ਜੋ ਕਰਨਾ ਮਾਂ ਪੁੱਤਾਂ ਨੇ। ਉਹ ਵੀ ਕਿੱਦਾਂ ਵੇਖਣ ਡਈ ਤਾਂਹ ਨੂੰ ਹੋ ਹੋ ਕੇ।
ਵੇ ਉਰੇ ਆ ਪੁੱਤ, ਗੱਲ ਸੁਣ ਮੇਰੀ।
ਹਾਂਜੀ ਬੀਜੀ।
ਆ ਗੱਲ ਸੁਣ, ਇੱਥੇ ਬਹਿ ਜਾ।
ਬੈਠੇ ਬੈਠੇ।
ਵੇ ਕੀ ਰੌਲਾ ਪਾਉਣ ਡਈ ਸੀ ਉੱਥੇ? ਮੈਨੂੰ ਸੁਣਨ ਡਿਆ ਸੀ ਰੌਲਾ। ਕੀ ਕਹਿਣ ਡਈ ਹੁਣ ਤੈਨੂੰ?
ਬੀਬੀ, ਗੱਲ ਸੁਣ ਲੈ ਮੇਰੀ। ਮੈਂ ਪੈਸੇ ਰੱਖੇ ਤੁਹਾਡੀ ਦਵਾਈ ਵਾਸਤੇ ਤੇ ਨਾਲੇ ਆਪਣਾ ਕੋਈ ਕਾਰੋਬਾਰ ਕਰਨਾ ਥੋੜਾ ਬਹੁਤਾ, ਜਾ ਕੇ ਕੋਈ ਸਮਾਨ ਸਮੂਨ ਲਿਆਉਣ ਵਾਲਾ ਸੀ।
ਅੱਛਾ।
ਉਹ ਵੇਖਿਆ ਮੈਂ ਜਾ ਕੇ ਪਰਸ ਤੇ, ਪਰਸ ਦੇ ਵਿੱਚ ਕੱਖ ਵੀ ਨਹੀਂ ਸੀ। ਚੱਲ ਬਹੁਤੇ ਪੈਸੇ ਤੇ ਨਹੀਂ, 1600-1700 ਰੁਪਈਆ ਸੀ।
ਲੈ।
ਤੇ ਪਰ ਹੁਣ ਇਹਨੂੰ ਮੈਂ ਪੁੱਛਿਆ ਵਾ ਤੇ ਵੇਖਿਆ ਕਿੱਦਾਂ ਡਈ ਪੰਜਾਂ ਘਰਾਂ 'ਚ ਸੁਣਾਉਣ।
ਆਹੋ, ਬੜੀ ਡਈ ਬੋਲਣ, ਮੈਨੂੰ ਸੁਣਨ ਡਈ ਸੀ ਲੰਮੀ ਪਈ ਨੂੰ।
ਉਹ ਆਪਣੀ ਗਲਤੀ ਸਮਝਦੀ ਨਹੀਂ, ਇਹ ਆਨਲਾਈਨ ਮੈਂ ਸ਼ਾਪਿੰਗ ਕਰ ਲਈ ਆ। ਉਹ ਮੈਂ ਕਿਹਾ ਤੂੰ ਮੈਨੂੰ ਤੇ ਪੁੱਛ ਲੈਂਦੀ ਜੇ ਸ਼ਾਪਿੰਗ ਕਰਨੀ ਸੀ, ਮੈਨੂੰ ਤਾਂ ਬੋਲੇ ਵੀ ਘਰ ਪੈਸਾ ਕੋਈ ਹੈਗਾ ਕਿ ਨਹੀਂ ਹੈਗਾ। ਹੈਂ? ਮੈਂ ਤੇਰੀ ਸ਼ਾਪਿੰਗ ਕਹਿੰਦੀ, ਮੈਂ ਵੀ ਹੁਣ ਦੱਸ ਮੈਂ ਕਿਹੜੇ ਖੂਹ 'ਚ ਪੈਣਾ ਵਾ, ਹੈਂ?
ਆਹੋ, ਜਦੋਂ ਪੈਸੇ ਹੀ ਉਹ ਸੀ ਕੋਲ ਤੇ ਕਿੱਥੋਂ ਵਰਤਣੇ ਆ?
ਉਹ ਤੇ ਗੱਲ ਵਾ, ਜਾਂ ਤੇ ਬੀਬੀ ਪਤਾ ਹੋਵੇ ਨਾ ਵੀ ਫਲਾਣੇ ਬੀਜੀ ਨੇ ਇੰਨੇ ਕੁ ਖਰਚਣੇ ਆ, ਤੇ ਫਿਰ ਬੰਦਾ ਹੋਰ ਇੰਤਜ਼ਾਮ ਕਰ ਲੈਂਦਾ ਕਿਤੇ ਨਾ ਕਿਤੇ।
ਆਹੋ, ਇਹ ਤੇ ਗੱਲ
ਹੁਣ ਉਧਰੋਂ ਬੈਂਕਾਂ ਦਾ ਬੰਦ ਹੋਣ ਦਾ ਟਾਈਮ ਹੋ ਗਿਆ ਵਾ। ਉਹ ਮੇਰੇ ਕੋਲ ਕਾਰਡ ਜਿਹਾ ਵੀ ਹੈ ਨੀਗਾ, ਉਹ ਜਿੰਨਾ ਪੈਸੇ ਵਿੱਚ ਦੇ ਕੇ ATM ਜਿਹਾ ਹੋਵੇ ਤੇ ਫਿਰ ਤੇ ਗੱਲ ਹੀ ਕੋਈ ਨਹੀਂ ਹੈ।
ਅੱਛਾ। ਦੱਸ।
ਛਿੱਤਰ ਖਾਣ ਵਾਲੇ ਤਾਂ ਕੰਮ ਆਪ ਕਰਦੀ ਆ।
ਉਹ ਨਹੀਂ ਵਾਰੇ।
ਹੈਂ? ਮੁੰਡਾ ਸਿਆਣਾ ਹੋਇਆ ਵਾ, ਇਹਦੀ ਸ਼ਾਪਿੰਗ ਆ ਕੀ ਕਹਿੰਦੀ ਆ ਮੈਂ ਬਾਹਰ ਦੀਆਂ।
ਝੂਠ ਬੋਲਦੀ ਆ।
ਉੱਥੇ ਜਾਵੇ ਮੇਰੇ ਨਾਲ ਤੇ ਜੋ ਮਰਜ਼ੀ ਲੈ ਕੇ ਆ ਜੇ।
ਝੂਠ ਬੋਲਦੀ ਆ ਪੁੱਤ, ਕੋਈ ਇੱਥੇ ਭਾਈ ਨਹੀਂ ਆਇਆ, ਕੋਈ ਇੱਥੇ ਇਹਨੇ ਕੁਛ ਨਹੀਂ ਕੀਤਾ, ਆਰਾਮ ਨਾਲ ਆਪਣਾ ਕੰਮ ਧੰਦਾ ਕਰਦੀ ਇਹਨੇ ਪੈਸੇ ਕੱਢ ਕੇ ਤੇ ਤੇਰੇ ਉਦਾਂ ਕਿਤੇ ਰੱਖ ਲਏ ਨੇ ਲਾਂਭੇ, ਤੇਰੀ ਜੇਬ ਚੋਂ ਕੱਢ ਲਏ ਆ।
ਸੱਚੀ ਮਾਤਾ? ਕੋਈ ਨਹੀਂ ਆਇਆ? ਗਰਕ ਜੇ ਇਹਦਾ ਜਨਾਨੀ ਦਾ ਹੈ।
ਆਹੋ, ਕੋਈ ਨਹੀਂ ਆਇਆ ਇੱਥੇ, ਮੈਂ ਵੀ ਤੇ ਸਾਹਮਣੇ ਵੇਖਣ ਹੀ ਡਈ ਆ।
ਦੱਸ, ਢਾਈ ਤੇ ਟੁੱਟ ਨੂੰ ਇੱਥੇ ਤੇ ਘਰ 'ਚ ਹੀ ਚੋਰੀਆਂ ਕਮਾਉਣ ਲੱਗ ਪਈ ਐ, ਹੈਂ?
ਉਹ ਪਤਾ ਉਹ ਪੁੱਤ, ਗੱਲ ਪਤਾ ਕੀ ਆ, ਉਹਨੂੰ ਪਤਾ ਵਾ ਵੀ ਮਾਈ ਦੀ ਦਵਾਈ ਮਾਤਾ ਦੀ ਮੁੱਕ ਗਈ ਆ ਤੇ ਇਹਨੇ ਲੈ ਆਉਣੀ ਆ ਤੇ ਹੋਏ ਨਾ ਤੇ ਮੈਂ ਪੈਸੇ ਲਾਂਭੇ ਕਰ ਲਾਂ।
ਕੀ ਬੰਦਾ ਕਰੂਗਾ?
ਉਹਨੇ ਤਾਂ ਕੀਤਾ ਈ ਏਦਾਂ।
ਦੱਸ।
ਆਹ।
ਕਿੱਡੀ ਮਾੜੀ ਗੱਲ ਵਾ, ਬਹੁਤ ਨਿਕੰਮੀ ਗੱਲ ਵਾ ਇਹ। ਕਿਤੇ ਮੈਂ ਦੂਰ ਦੂਰ ਸੁਣਦਾ ਹੁੰਦਾ ਸੀ ਵੀ ਕਹਾਣੀਆਂ ਵੀ ਇਸ ਤਰ੍ਹਾਂ ਕਹਿੰਦੀ ਤੇ ਹੁਣ ਆਪਣੇ ਘਰ ਹੋਣ ਡੀਆਂ ਤੇ ਵਾਕਿਆ ਹੀ ਵੀ ਲੋਕੀ ਸੱਚ ਹੀ ਬੋਲਦੇ, ਜਿਹੜਾ ਜਿਹਨੂੰ ਪੁੱਛ ਲਓ ਨਾ ਬੀਬੀ, ਹਰ ਇੱਕ ਦਾ ਢਿੱਡ ਫੋਲ ਕੇ ਵੇਖ ਲਓ, ਹਰ ਕੋਈ ਦਵਾਈਆਂ ਹੀ ਪਾਉਂਦਾ ਵਾ।
ਸਾਰੇ ਇਹੋ ਹਾਲ ਹੋ ਗਿਆ।
ਘਰੋਂ ਘਰੀ ਉਹ ਹਾਲ ਆ।
ਘਰੋਂ ਘਰੀ। ਹੁਣ ਉਹ ਆਂਹਦੀ ਵੀ ਉੱਧਰ ਚਲੀ ਜਾ, ਉੱਧਰ ਚਲੀ ਜਾ, ਮੈਨੂੰ ਤੇ ਤੂੰ ਚੁੰਨਣੇ ਦਿੰਦੀ ਰਹਿੰਦੀ।
ਮੈਨੂੰ ਤੇ ਇਉਂ ਕਰਦੀ ਆ ਵੀ ਜਿਸ ਤਰ੍ਹਾਂ ਨਾ ਇਹਦਾ ਪਿਓ ਇੱਥੇ ਮੇਰਾ ਭੜੋਲਾ ਭਰ ਕੇ ਜਾਂਦਾ ਦਾਣਿਆਂ ਦਾ, ਹੈਂ।
ਆਹ।
ਮੈਂ ਤੇ ਕਿਹਾ ਅੱਜ ਫਿਰ, ਮੈਂ ਤੇਰੇ ਵੀ ਦੋ ਭਰਾ ਹੈਗੇ ਆ ਨਾ, ਤੇ ਤੈਨੂੰ ਵੀ ਲੋ ਲੱਗ ਜੂਗੀ।
ਆਹੋ।
ਮੈਂ ਕਿਹਾ ਤੂੰ ਵਾਰੀ ਬੰਨ੍ਹ ਕੇ ਆਵੀਂ ਉੱਥੇ ਵੀ ਇੱਕ ਮਹੀਨਾ ਇੱਧਰ ਤੇ ਇੱਕ ਮਹੀਨਾ ਉੱਧਰ, ਮੈਂ ਤੁਹਾਨੂੰ ਪੂਰੀ ਜਾਚ ਵਾ ਵੰਡ ਵੰਡਾਈ ਕਰਨ ਦੀ ਮਾਂ ਪਿਓ ਦੀ।
ਠੀਕ ਆ।
ਠੀਕ ਨੀ?
ਵਾਕਈ ਗੱਲ ਸੱਚੀ।
ਆਹੋ, ਹੌਲੀ ਨੇ ਮੈਂ ਚੰਗੀ ਕੀਤੀ ਆ।
ਪਤਾ ਤੇ ਪੁੱਤ ਪਤਾ ਤੇ ਪੁੱਤ ਫੇਰ ਹੀ ਲੱਗਣਾ ਵਾ ਜਦੋਂ ਆਪਣਿਆਂ ਨਾਲ ਹੋਵੇ।
ਤੇ ਮਿਚ ਮਿਚ ਕਰਨ ਲੱਗ ਪਈ। ਉਹੋ ਤੇ ਗੱਲ ਵਾ।
ਆਹ।
ਕਿਸੇ ਦੇ ਘਰ ਹੀ ਬੰਦਾ ਖੁਸ਼ ਹੁੰਦਾ ਵਾ ਕਰਕੇ ਇਹੋ ਜਿਹੇ ਕੰਮ ਨਿਕੰਮੇ। ਤੇ ਜੇ ਬੀਬੀ ਗੱਲ ਕੱਖ ਨੀ ਗੀ, ਆਪਣੀ ਧੀ ਵਿਆਹ ਦੀ ਤੇ ਕਿਸੇ ਦੀ ਵਿਆਹ ਕੇ ਲਿਆਈ ਦੀ ਆ।
ਲਿਆਈ ਦੀ ਆ।
ਤੇ ਜੇ ਧੀ ਵੀ ਮਾਂ ਸਮਝੇ ਤੇ ਕੋਈ ਬੰਦਾ ਐਡਾ ਸ਼ਦਾਈ ਨੀ ਗਾ ਹੁੰਦਾ।
ਨਹੀਂ, ਨਹੀਂ।
ਤੇ ਕਿਸੇ ਦੇ ਗਲ ਪਊਗਾ।
ਕੋਈ ਗੱਲ ਹੀ ਨਹੀਂ ਪੁੱਤ।
ਹੈਂ?
ਇਹ ਧੀਆਂ ਹੀ ਹੁੰਦੀਆਂ ਨੇ, ਧੀਆਂ ਕਰਕੇ ਲਿਆਂਦੀਆਂ।
ਮੇਰੀ ਗੱਲ ਸੁਣ, ਮੈਂ ਚੱਲਿਆ ਵਾਂ ਸ਼ਹਿਰ ਨੂੰ। ਚੱਲ ਹੁਣ ਮੈਂ ਕਰਨਾ, ਕਿਸੇ ਕੋਲੋਂ ਫੜ ਲੈਣਾ ਪੈਸੇ। ਆਹੋ, ਤੇ ਪੀਣ ਵਾਲੀ ਹੈਗੀ ਆ?
ਹੈਗੀ ਆ।
ਹੈਂ?
ਪੀਣ ਵਾਲੀ ਹੈਗੀ।
ਮੈਂ ਤੇ ਵੇਖੀ ਤੈਨੂੰ ਨਹੀਂ ਰਹਿ ਗਈ, ਕਿਉਂ ਝੂਠ ਬੋਲਣ ਡਈ ਆ?
ਮੈਂ ਚੱਲ ਪੁੱਤ, ਕੋਈ ਗੱਲ
ਹੈਂ, ਕੋਈ ਗੱਲ ਨਹੀਂ। ਆਹੋ, ਮੈਂ ਲਿਆ ਦੇਣਾ ਉਹ ਵੀ।
ਪੈਸਾ ਤੇ ਤੇਰੇ ਕੋਲ ਕੋਈ ਨਹੀਂ, ਕਿੱਥੇ ਤੂੰ ਹੁਣ ਕਰੇਂਗਾ?
ਉਹ ਮੈਂ ਜਾਂਦਿਆਂ ਤਰਸੇਮ ਕੋਲੋਂ ਫੜ ਲੈਣੇ ਇੱਥੋਂ ਰਾਹ ਜਾਂਦਿਆਂ, ਉਹਨੂੰ ਸਵੇਰੇ ਕਢਾ ਕੇ ਫਿਰ ਦੇ ਦੂੰ, ਫਿਰ ਕੀ ਕਰਨਾ ਫਿਰ।
ਵੇਖ ਲਾ, ਪਰਚੀ ਲੈ ਜਾ ਫਿਰ ਨਾਲ ਤੇ।
ਪਰਚੀ ਮੈਂ ਲੈ ਜਾਣਾ ਨਾਲ, ਕੋਈ ਗੱਲ ਨਹੀਂ। ਹੈਂ?
ਲੈ ਆ ਫਿਰ ਜਾ ਕੇ।
ਆਹੋ।
ਹੁਣ ਤੇ
ਤੂੰ ਬਹਿ, ਤੇਰੇ ਕੋਲ ਕੋਈ ਚੀਜ਼ ਨਾ ਮੰਗੀਂ।
ਤੂੰ ਜਾਏਂਗਾ ਤੇ ਤੇਰੇ ਮਗਰੋਂ ਮੇਰੇ ਗਲ ਪੈਣਾ ਉਹਨੇ ਅਜੇ।
ਗਲ ਪੈਣਾ ਇੱਥੇ, ਐਡੀ ਲੁੱਟ ਪਈ ਆ। ਐਰਕਾਂ ਦੀ ਗੁੱਤਣੀ ਨੂੰ ਵਲ ਦੇਣਾ ਇੱਥੇ। ਮੈਂ ਤਾਂ ਆਂਹਦਾ ਕੀ ਛਿੰਝ ਪਾਉਣੀ ਆ, ਤਾਂ ਪੈ ਕੇ ਰਹਿਣੀ ਆ।
ਪੈਂਦੀ ਆ ਭਰਾਵਾ।
ਚੱਲ ਬਹਿ ਤੂੰ।
ਪੈਂਦੀ ਆ ਪੁੱਤ।
ਕੀ ਕਰਾਂ, ਮੇਰਾ ਵੀ ਮਨ ਹੀ ਸੜ ਗਿਆ ਵੀ ਜਾਣਾ ਸ਼ਹਿਰ ਨੂੰ।
ਕੀ ਕਰਨਾ, ਸਤਾ ਕੇ ਘੱਲਣਾ ਘਰੋਂ, ਖੁਸ਼ੀ ਖੁਸ਼ੀ ਜਾਣ ਨਹੀਂ ਦੇਣਾ। ਅੱਗੇ ਸਮੇਂ ਓਦਾਂ ਦੇ ਆ, ਬੰਦਾ ਵਾਹਿਗੁਰੂ ਦਾ ਨਾਂ ਲੈ ਕੇ ਘੱਲੇ ਬੰਦੇ ਨੂੰ ਘਰੋਂ ਤੇ ਚਲੋ ਆਪਣੀ ਵੀ ਜਾਨ ਨੂੰ ਇਮਾਨਦਾਰੀ।
ਨਾ ਪੈ ਗਈ ਆ ਠੰਡ ਹੁਣ, ਕਰ ਲਈਆਂ ਫੇਰ ਚੁਗਲੀਆਂ ਪੁੱਤ ਦੇ ਨਾਲ। ਤੇਰਾ ਕੀ ਇਰਾਦਾ ਸੀ ਮਾਤਾ, ਮੈਂ ਸੁਣਨ ਨਹੀਂ ਡਈ? ਮੈਂ ਸਭ ਕੁਝ ਸੁਣਨ ਡਈ ਖਲੋ ਕੇ। ਹੈਂ?
ਸੁਣਨ ਡਈ ਆ ਤੇ ਸੁਣਦੀ ਰਹੋ, ਮੈਂ ਤੇ ਕੋਈ ਝੂਠੀ ਗੱਲ ਕੀਤੀ ਨਹੀਂ, ਚੁਗਲੀ ਕੋਈ ਨਹੀਂ ਕੀਤੀ, ਮੈਂ ਤੇ ਵਿਹਾਰੀ ਗੱਲ ਹੀ ਕੀਤੀ ਜਿਹੜੀ ਕੀਤੀ।
ਕਿਉਂ ਨਹੀਂ ਕੀਤੀ ਚੁਗਲੀ? ਦੱਸਣ ਤੇ ਡਈ ਸੀਗੀ ਕਿ ਕੋਈ ਭਾਈ ਨਹੀਂ ਆਇਆ ਪੁੱਤ, ਇਹਨੇ ਕੁਛ ਨਹੀਂ ਲਿਆ। ਨਾ ਮੈਨੂੰ ਕਿਹੜਾ ਪਤਾ ਨਹੀਂ ਗਾ ਲੱਗਦਾ, ਮੈਨੂੰ ਸਾਰਾ ਹੀ ਪਤਾ ਲੱਗ ਜਾਂਦਾ ਵਾ।
ਤੇ ਭਾਈ ਤੇ ਨਹੀਂ ਆਇਆ, ਮੈਂ ਜਿਹੜਾ ਨਹੀਂ ਆਇਆ ਤੇ ਮੈਂ ਨਹੀਂ ਦੱਸਿਆ। ਜੇ ਮੈਂ ਆਇਆ ਵੇਖਦੀ ਤੇ ਮੈਂ ਕਹਿੰਦੀ ਵੀ ਆਇਆ ਸੀ, ਲਿਆ ਇਹਨੇ ਕੁਛ, ਤੂੰ ਤਾਂ ਕੁਛ ਵੀ ਨਹੀਂ ਲਿਆ।
ਚੱਲ, ਜੇ ਆਪਣੇ ਮੁੰਡੇ ਨਾਲ ਚੁਗਲੀਆਂ ਨਾ ਨਾ ਕਰੇਂ ਤੇ ਮੈਂ ਵੀ ਤੈਨੂੰ ਪਾਣੀ ਧਾਣੀ ਟਾਈਮ ਨਾਲ ਦਵਾਂ। ਇਸੇ ਕਰਕੇ ਫਿਰ ਪਾਉਂਦੀ ਆ ਨਾ ਰੌਲਾ ਮੰਜੀ ਤੇ ਬੈਠੀ। ਪਾਈ ਜਾ ਤੂੰ, ਇਸੇ ਵਾਹੇ ਜੋਗੀ ਆ।
ਚਲੋ ਕੋਈ ਗੱਲ ਨਹੀਂ।
ਚੱਲੀ ਆ ਤੇਰੀ ਦੂਜੀ ਨੂੰਹ ਵੱਲ ਮੈਂ।
ਮੈਂ ਮੰਜੀ ਤੇ ਤਾਂ ਨਹੀਂ ਪਈ ਰਹਿਣਾ, ਅੱਜ ਨਹੀਂ ਤੇ ਕੱਲ ਮਹਾਰਾਜ ਮੈਨੂੰ ਠੀਕ ਕਰ ਹੀ ਦੇਣਾ ਵਾ। ਤੇਰੇ ਪਾਣੀ ਤੇ ਨਹੀਂ ਮੈਂ ਆਈ, ਮੇਰੇ ਜੀਂਦੇ ਰਹਿਣ, ਮੇਰਾ ਪੋਤਾ ਦੇਣ ਵਾਲਾ, ਮੇਰਾ ਪੁੱਤ ਦੇਣ ਵਾਲਾ ਪਾਣੀ। ਤੂੰ ਨਾ ਦੇਂਗੀ ਤੇ ਫੇਰ ਕੀ ਹੋਣਾ?
ਆਹੋ ਹੀ ਗੱਲਾਂ ਤੇ ਮਾੜੀਆਂ ਵਾ। ਜੇ ਇਹੋ ਗੱਲਾਂ ਕਿਤੇ ਚੰਗੀਆਂ ਕਰੇ ਮੇਰੇ ਨਾਲ, ਤੇ ਫਿਰ ਮੈਂ ਕਿੱਦਾਂ ਨਾ ਰੋਟੀ ਪਾਣੀ ਵਧੀਆ ਲਿਆ ਲਿਆ ਦਵਾਂ, ਹੈਂ? ਹੁਣ ਮੁੰਡਾ ਤੇ ਚੱਲ ਗਿਆ ਤੇਰਾ ਬਾਹਰ ਨੂੰ, ਤੇ ਪੋਤਾ ਵੀ ਤੇਰਾ ਪੜ੍ਹਨ ਗਿਆ। ਤੇ ਹੁਣ ਕੰਮ ਕਿਹਨੇ ਆਉਣਾ? ਮੈਂ ਹੀ ਆਉਣਾ ਨਾ ਅੱਗੇ, ਤੇ ਮੈਂ ਵੀ ਨੀ ਆਵਾਜ਼ ਦੇਣੀ ਅੱਜ ਸਾਰਾ ਦਿਨ। ਮਾਰਦੀ ਰਹਿ ਬਹਿ ਕੇ ਟਾਹਲਾ।
ਕੋਈ ਗੱਲ ਨਹੀਂ, ਨਾ ਤੂੰ ਆਵਾਜ਼ ਦੇ। ਦੇ ਗਏ ਨੇ ਮੈਨੂੰ, ਖਵਾਲ ਪਿਆਲ ਗਏ ਨੇ, ਹੁਣ ਮੈਨੂੰ ਕੋਈ ਤੇਰੀਆਂ ਆਵਾਜ਼ਾਂ ਦੀ ਲੋੜ ਨਹੀਂ। ਆਉਣਗੇ ਤੇ ਫੇਰ ਦੇ ਦੇਣਗੇ ਪਾਣੀ ਧਾਣੀ, ਚਾਹ ਪਾਣੀ। ਤੂੰ ਆਪਣੀ ਮਰਜ਼ੀ ਕਰ ਲੈ।
ਏਦਾਂ ਕਰਦੀ ਆ, ਹੁਣ ਜਿਹੜੇ ਪੈਸੇ ਮੈਂ ਲੁਕਾਏ ਆ ਨਾ, ਉਹਨਾਂ ਦੇ ਮੈਂ ਜਾ ਕੇ ਸੂਟ ਲੈ ਕੇ ਆਉਂਗੀ। ਇਹਨੇ ਤੇ ਜਾ ਕੇ ਮਾਈ ਦੀ ਦਵਾਈ ਲੈ ਆਉਣੀ ਸੀਗੀ। ਔਂਤਰੀ ਇਹ ਵੀ ਹੱਡੇ ਪੇਟੇ ਪਈ ਆ, ਉਹ ਮਜ਼ੇ ਨਾਲ ਸਗਾਤ ਰਹਿੰਦੀ ਆ।
ਨਾ ਕਿਤੇ ਦਵਾਈ ਦਾ ਫਿਕਰ, ਨਾ ਕਿਤੇ ਰੋਟੀ ਪਾਣੀ ਦਾ ਫਿਕਰ। ਟੌਰ ਕੱਢ ਕੇ ਤੁਰੀ ਫਿਰਦੀ, ਇੱਧਰੋਂ ਆਉਂਦੀ ਉੱਧਰ ਚਲ ਜਾਂਦੀ ਆ। ਇੱਕ ਤੇ ਮੈਨੂੰ ਸਾੜਾ ਹੀ ਵੱਢ ਵੱਢ ਕੇ ਖਾ ਚੱਲਿਆ ਵਾ। ਹੈਂ, ਆਪੇ ਖੜੂਗੀ ਨਾ ਮਾਤਾ ਨੂੰ ਘਰ ਆਪਣੇ, ਤੇ ਜਦੋਂ ਵੱਜੂਗੀ ਘਰ ਤੇ ਫੇਰ ਪਤਾ ਲੱਗੂ, ਫਿਰ ਮੈਂ ਜਾਇਆ ਕਰੂੰਗੀ ਕਦੀ ਉੱਧਰ ਤੇ ਕਦੀ ਉੱਧਰ। ਹੈਂ, ਮੈਨੂੰ ਤੇ ਪੇਕੇ ਗਈ ਨੂੰ ਪਤਾ ਕਿੰਨਾ ਚਿਰ ਹੋ ਗਿਆ ਵਾ। ਮੈਂ ਕਿਤੇ ਆਪਣੇ ਪੇਕੇ ਜਾਵਾਂ, ਕਿਤੇ ਆਪਣੇ ਪਰਿਵਾਰ ਨੂੰ ਮਿਲ ਕੇ ਆਵਾਂ। ਕਿਤੇ ਮੇਰੀ ਮਾਂ ਤਰਲੇ ਲੈਂਦੀ ਰਹਿੰਦੀ ਫੋਨ ਤੇ ਵੀ ਆਣ ਕੇ ਮਿਲ ਜਾ। ਹੈਂ, ਉਹਨੂੰ ਵਿਚਾਰੀ ਨੂੰ ਮਿਲਿਆ ਨਹੀਂ ਹੋ ਜਾਂਦਾ ਤੇ ਇਹਨੂੰ ਸਾਂਭਦੀ ਰਹਿੰਦੀ ਸਾਰਾ ਦਿਨ ਮੈਂ ਸਗਾਤ ਨੂੰ। ਫਿਰ ਕਿਹੜੀ ਮੇਰੀ ਕਰਦੀ ਆ ਵੀ ਇਹ ਬੜੀ ਮੇਰੀ ਨੂੰਹ ਬੜੀ ਚੰਗੀ ਆ। ਫਿਰ ਪੁੱਤ ਨਾਲ ਡਈ ਚੁਗਲੀਆਂ ਕਰਨ ਅੱਜ। ਮੇਰਾ ਤੇ ਜੀ ਕਰਦਾ ਇਹਦੀ ਸੰਘੀ ਜਿਹੀ ਘੁੱਟਦਾ ਫੜ ਕੇ ਇਹਦੀ ਮੈਂ। ਹੈਂ, ਓਦਾਂ ਮੈਂ ਠੀਕ ਨਹੀਂ, ਮੈਂ ਠੀਕ ਨਹੀਂ, ਮੈਨੂੰ ਖੰਘ ਲੱਗੀ, ਮੇਰੇ ਕੋਲ ਬੋਲਿਆ ਨਹੀਂ ਜਾਂਦਾ। ਬੋਲਿਆ ਕਿੱਦਾਂ ਨਹੀਂ ਜਾਂਦਾ ਤੇਰੇ ਕੋਲ? ਉਦੋਂ ਤੇ ਜ਼ਬਾਨ ਹੀ ਮੂੰਹ ਚ ਪਾਉਂਦੀ ਜਦੋਂ ਚੁਗਲੀਆਂ ਕਰਦੀ ਆ। ਕਿੱਦਾਂ ਦੱਸਣ ਡਈ ਆ, ਕੋਈ ਭਾਈ ਨਹੀਂ ਆਇਆ ਮੁੰਡਿਆ ਇੱਥੇ, ਇੱਥੇ ਨਹੀਂ ਕੋਈ ਭਾਈ ਆਇਆ। ਹੈਂ, ਹੁਣ ਤੋਂ ਹੀ ਫੜ ਲਈ ਤਾਂ ਨਾ ਮੈਂ ਕੀ ਆਖਿਆ ਵਾ? ਮੈਂ ਤੇ ਕੁਛ ਆਖਿਆ ਹੀ ਨਹੀਂਗਾ। ਖਾ ਹੀ ਲਿਆ ਇਹਨੂੰ, ਖਾ ਹੀ ਲਿਆ, ਮੈਂ ਤਾਂ ਦਿਮਾਗ ਖਰਾਬ ਕਰਤਾ ਹੈ ਮਾਤਾ ਨੇ ਮੇਰਾ।
ਵੇਖਾਂ ਕਿੱਦਾਂ ਰੌਲਾ ਪੈਣ ਡਿਆ ਇਹਨਾਂ ਦੇ ਘਰ। ਮੈਨੂੰ ਲੱਗਦਾ ਵਾ ਆਪ ਹੀ ਕਿੱਲਣ ਡਈ ਹੋਣੀ ਆ ਵੀ ਮਾਤਾ ਉੱਧਰ ਚੱਲ ਜੇ। ਤੇ 2 ਮਹੀਨੇ ਤਾਂ ਪੂਰੇ ਹੋ ਗਏ ਆ, ਹੁਣ ਆਉਣ ਵਾਲੀ ਹੋਣੀ ਆ। ਪਰ ਮੈਂ ਨੀ ਵਾੜਨੀ ਵੂੜਨੀ, ਮੈਂ ਤਾਂ ਘਰੋਂ ਕੱਢ ਕੇ ਨਾ ਸੁੱਖ ਦਾ ਸਾਹ ਲਿਆ ਵਾ ਵੀ ਚੰਗਾ ਹੋਇਆ ਗਈ ਆ, ਆਰਾਮ ਨਾਲ ਆਪਣੀ ਪਕਾਈ ਦੀ ਆ ਤੇ ਖਾਈ ਦੀ ਆ। ਇਹਨੇ ਬਿਮਾਰ ਜਿਹੀ ਨੇ ਆਣ ਕੇ ਹੋਰ ਸਿਆਪਾ ਪਾਉਣਾ ਵਾ। ਕਦੀ ਕਹਿਣਾ ਮੈਂ ਦਾਲ ਨਹੀਂ ਖਾਣੀ, ਕਦੀ ਕਹਿਣਾ ਮੈਂ ਗੋਭੀ ਨਹੀਂ ਖਾਣੀ। ਇਹਦੇ ਵਾਸਤੇ ਮੈਂ ਵੱਖਰੇ ਪਕਵਾਨ ਬਣਾਉਂਗੀ। ਇਹਨਾਂ ਨੂੰ ਮੈਂ ਕਿਹਾ ਤੇ ਹੈਗਾ ਵਾ ਵੀ ਕੋਈ ਗੱਲ ਨਹੀਂ, 5000 ਫਸਲ ਤੈਨੂੰ ਵੱਧ ਦੇ ਦਿਓ ਤੇ ਮਾਤਾ ਨੂੰ ਰੱਖੋ। ਹੁਣ ਪਤਾ ਨਹੀਂ ਆ ਇਹਨਾਂ ਦੇ ਮੰਨਣ 'ਚ ਗੱਲ ਆਉਂਦੀ ਆ ਕਿ ਜਾਂ ਨਹੀਂ ਆਉਂਦੀ, ਪਰ ਮੈਂ ਨਹੀਂ ਘਰ ਵਾੜਨੀ। ਕੋਈ ਗੱਲ ਨਹੀਂ, ਵੇਖੀ ਜਾਊਗੀ। ਹੋਣਾ ਤੇ ਇਹਨਾਂ ਨੇ ਔਖੇ ਹੀ ਆ ਵੀ ਮੇਰੀ ਮਾਂ ਵਾ, ਮੈਂ ਉਹਨੂੰ ਲਿਆਉਣਾ ਵਾ, ਸਿਆਲ ਵਾ, ਕਿੱਥੇ ਰਹੂਗੀ, ਇਹ ਨਾ ਹੋਵੇ ਪੁਰਚ ਵਿੱਚ ਹੀ ਪਾ ਛੱਡਣ। ਪਰ ਮੈਂ ਵੀ ਨਾ ਪੈਰ ਲੱਗਣ ਨਹੀਂ ਦੇਣੇ ਇਹਨਾਂ ਦੇ। ਕੋਈ ਗੱਲ ਨਹੀਂ, ਵੇਖੀ ਜਾਊ ਜੋ ਹੋਊ, ਗਲ ਤੇ ਨਾ ਮੇਰੇ ਪੈਣਾ ਹੀ ਆ, ਪੈਂਦੇ ਰਹਿਣ। ਮੈਂ ਤੇ ਘਰ ਰੌਲਾ ਪਾਉਣ ਡਈ ਸੀ, ਜਿਹੜੀ ਗੱਲ ਦਾ ਡਰ ਸੀ ਨਾ, ਵੇਖ ਸਗਾਤ ਭੱਜੀ ਆਉਣ ਡਈ ਆ। ਇੱਕ ਦਿਨ ਰੋਟੀ ਪਕਾਉਣੀ ਪਈ ਤਾਂ ਮੌਤ ਪੈਂਦੀ ਹੋਣੀ ਇਹਨੂੰ।
ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਆ ਜਾਓ।
ਹੋਰ ਸੁਣਾਓ, ਠੀਕ ਠਾਕ ਜੇ?
ਹਾਂ, ਠੀਕ ਠਾਕ, ਬੜਾ ਵਧੀਆ। ਤੁਸੀਂ ਸੁਣਾਓ ਆਪਣਾ?
ਬੜਾ ਵਧੀਆ ਹੀ ਹੋਣਾ ਵਾ, ਮੈਂ ਕੀ ਸੁਣਾਵਾਂ ਆਪਣਾ।
ਕਿਉਂ? ਤੁਸੀਂ ਤਾਂ ਬੜੇ ਤੰਗ ਜਿਹੇ ਲੱਗਣ ਡਏ ਜੇ।
ਤੇ ਤੰਗ ਹੀ ਹੋਣਾ ਵਾ, 2 ਮਹੀਨੇ ਹੋ ਗਏ, ਤੁਹਾਨੂੰ ਨਹੀਂ ਪਤਾ? ਤੁਸੀਂ ਤੇ ਚੁੱਪ ਕਰਕੇ ਹੱਥ ਤੇ ਹੱਥ ਰੱਖ ਕੇ ਬੈਠੇ ਜੇ। ਹੈਂ, ਜਦੋਂ ਪਤਾ ਵੀ ਟਾਈਮ ਪੂਰਾ ਹੋ ਗਿਆ ਵਾ ਤੇ ਜਾ ਕੇ ਤੇ ਮਾਈ ਨੂੰ ਲੈ ਕੇ ਆਓ ਆਪਣੇ ਘਰ ਹੁਣ।
ਲੈ ਦੱਸ। ਲੈ ਦੱਸ, ਅਸੀਂ ਕਿਹੜੀ ਗੱਡੀ ਕਿਰਾਏ ਤੇ ਕਰਕੇ ਖੜਨੀ ਆ ਵੀ ਫੇਰ ਮਾਈ ਨੂੰ ਲੈ ਕੇ ਆਉਣਾ ਵਾ? ਜਿੱਦਾਂ ਆਪ ਆਏ ਓਦਾਂ ਮਾਈ ਨੂੰ ਲੈ ਆਉਂਦੇ ਹੋ। ਨਾਲੇ ਮੇਰੀ ਸੁਣੋ ਗੱਲ, ਪੁੱਤ ਦਾ ਘਰ ਵਾ, ਜੇ 2 ਦਿਨ ਵੱਧ ਵੀ ਰਹਿ ਲੂਗੀ ਤਾਂ ਆਖਰਾ ਚੱਲੀ ਆ।
ਤੇ 2 ਦਿਨ ਉੱਤੇ ਹੋ ਗਏ ਆ। ਮੈਂ ਤਾਂ ਉਦਣ ਪਾਏ ਸੀ ਬੈਗ 'ਚ ਕੱਪੜੇ।
ਵੇਖਾਂ।
ਤੇ ਮੈਂ ਕਿਹਾ ਵੀ ਚੱਲ ਤੈਨੂੰ ਛੱਡ ਕੇ ਆਵਾਂ, ਤੇ ਧੁੰਦੀ ਸੀਗੀ ਲੱਤਾਂ ਬਾਵਾਂ, ਮੈਂ ਨਹੀਂ ਜਾਣਾ ਆਂਦੀ।
ਅੱਛਾ।
ਕੀ ਪਤਾ ਮੈਨੂੰ ਕਿਉਂ ਨਹੀਂ ਆਉਂਦੀ ਇੱਥੇ।
ਤੇ ਕੋਈ ਗੱਲ ਨਹੀਂ, ਕੀ ਪਤਾ ਤੁਹਾਡੇ ਨਾਲ ਪਿਆਰ ਜ਼ਿਆਦਾ ਹੋਵੇ, ਤਾਂ ਕਰਕੇ ਕਹਿੰਦੀ ਹੋਵੇ ਵੀ ਉੱਧਰ ਰਹਿਣਾ ਮੈਂ।
ਮੇਰੇ ਨਾਲ ਤੇ ਇੰਨਾ ਪਿਆਰ ਵਾ ਨਾ, ਕਿਤੇ ਲੈ ਲੈ ਪੈਣ ਡਿਆ ਵਾ। ਮੈਂ ਤੇ ਨੱਕੋ ਫਾਹੇ ਆਈ ਆ। ਆਪ ਭੈਣ ਤੂੰ ਜਿੱਥੇ ਜੀ ਕਰਦਾ ਵਾ ਸੋਹਣਾ ਸੂਟ ਪਾਉਣੀ ਆ, ਕਦੀ ਵੀ ਮੋਟਰਸਾਈਕਲ ਤੇ, ਕਦੀ ਗੱਡੀ ਤੇ, ਹੈਂ, ਪੈਰ ਨਹੀਂ ਭੁੰਜੇ ਲਾਉਂਦੀ ਤੂੰ। ਕੋਈ ਨਹੀਂ, ਆ ਜਾਣਾ ਮਾਤਾ ਨੇ, ਲੱਗ ਜਾਣਾ ਫਾਹੇ। ਮੇਰੇ ਤੇ ਤੱਪੜ ਰੁਲ ਗਏ ਆ ਫੜ ਕੇ। ਔਂਤਰਾ ਸਵੇਰੇ ਸੂਟ ਪਾਉਣੀ ਆ ਤੇ ਸ਼ਾਮਾਂ ਨੂੰ ਧੋਣ ਵਾਲਾ ਹੋ ਜਾਂਦਾ ਵਾ।
ਤੇ ਫੇਰ ਤੂੰ ਕਿਹੜਾ ਮਾਤਾ ਨੂੰ ਚੁੱਕ ਕੇ ਸਾਰੇ ਕੰਮ ਕਰਦੀ ਆ? ਮਾਤਾ ਤਾਂ ਵਿਚਾਰੀ ਮੰਜੇ ਤੇ ਰਹਿੰਦੀ ਆ, ਤੇ ਮੇਰੇ ਨਾਲ ਕਿਉਂ ਲੜਨ ਆ ਗਈ ਆ? ਮੇਰਾ ਇਹਦੇ ਵਿੱਚ ਕੀ ਕਸੂਰ ਵਾ ਜੇ ਨਹੀਂ ਆਉਂਦੀ ਤੇ? ਚੁੱਕਣਾ ਪੈਂਦਾ ਵਾ।
ਕਿੱਦਾਂ ਬਿਮਾਰ ਹੋਈ ਆ, ਨਾਲੇ ਔਂਤਰੀ ਹਜ਼ਾਰਾਂ ਦੀ ਦਵਾਈ ਲੱਗਣ ਡਈ ਆ।
ਅੱਛਾ, ਹੁਣ ਬਿਮਾਰ ਹੋਈ ਆ ਤੇ ਤੇਰਾ ਇਰਾਦਾ ਹੋਣਾ ਵਾ ਵੀ ਇਹ ਲੈ ਆਉਣ। ਦਵਾਈ ਦਾ ਕਰਕੇ, ਪੈਸਿਆਂ ਦਾ ਕਰਕੇ ਤੇ ਤੂੰ ਭੱਜੀ ਆਈ ਆ। ਮਾੜੀ ਮੋਟੀ ਠੀਕ ਕਰਤੀ ਹੋਣੀ ਆ ਵੀ ਸਿਆਲ ਵਿੱਚ ਇਹ ਸਾਂਭਦੇ ਫਿਰਨਗੇ। ਪੂਰੀ ਠੀਕ ਹੋਊਗੀ ਨਾ ਤੇ ਮਾਤਾ ਨੂੰ ਹੀ ਫੇਰ ਲਿਆਉਣਾ ਵਾ, ਏਦਾਂ ਬਿਮਾਰ ਨੂੰ ਅਸੀਂ ਨਹੀਂ ਲਿਆਉਣਾ।
ਇਧਰੋਂ ਬਿਮਾਰ ਖੜੀ ਸੀਗੀ।
ਕਿੱਥੇ ਬਿਮਾਰ ਖੜੀ ਸੀ?
ਆਹੋ, ਬਿਮਾਰ
ਚੰਗੀ ਭਲੀ ਤੁਰ ਕੇ ਗਈ ਸੀਗੀ, ਹੁਣ ਤੂੰ ਧੂੰਦੀ ਆਉਣ ਡਈ ਆ। ਉਹ ਮੰਜੇ ਤੇ ਪਈ ਆ, ਸਾਨੂੰ ਸਹਾਨ ਨੀਗਾ। ਜਿੱਦਾਂ ਮੇਰੇ ਘਰੋਂ ਖੜੀ ਸੀ ਨਾ, ਓਦਾਂ ਨੂੰ ਠੀਕ ਕਰ ਦੇ, ਮੈਂ ਲੈ ਆਉਂਗੀ।
ਕੋਈ ਗੱਲ ਨਹੀਂ।
ਚਲਾਕ ਵੱਡੀ ਏ।
ਗਿਆ ਮਨਜਿੰਦਰ ਦਵਾਈ ਲੈਣ, ਦੋ ਦਿਨ ਦਿੰਨੀ ਨਹੀਂ, ਸੁੱਟਣੀ ਆ ਨਾ ਦਵਾਈ ਉਹਦੇ ਅੰਦਰ ਤੇ ਕਰ ਦਿੰਨੇ ਆ ਕੈਮ, ਤੇ ਹੋ ਜਾਓ ਤਿਆਰ ਹੁਣ ਮਾਈ ਨੂੰ ਘਰ ਲਿਆਉਣ ਵਾਸਤੇ।
ਆਹੋ, ਦਵਾਈ ਤਾਂ ਤੂੰ ਬੜੀ ਵਧੀਆ ਲਿਆਉਣੀ ਹੁੰਨੀ ਆ। ਦਵਾਈ ਤਾਂ ਅੱਡੇ ਤੋਂ ਲੈ ਆਉਣੀ ਆ, ਸ਼ੀਸ਼ੀ ਫੜ ਕੇ ਉਹ ਅੰਦਰ ਸੁੱਟ ਦੇਂਗੀ। ਕਿਤੇ ਮਾਰਨ ਵਾਲੀ ਨਾ ਲੈ ਆਵੀਂ ਵੀ ਮੇਰੇ ਗਲੋਂ ਫਾਹ ਲੱਥੇ, ਭਲਕੇ ਸਾਡਾ ਨਾ ਨਾਲ ਲੱਗਦਾ ਫਿਰੇ ਵੀ ਇਹਨੇ ਬਿਮਾਰ ਕੀਤੀ ਤੇ ਇਹਨੇ ਮਾਰੀ ਆ ਮਾਈ। ਸੁਣ ਲਾ ਮੇਰੀ ਗੱਲ।
ਜਿਹੜਾ ਪੁੱਤ ਵਾ ਉਹਦਾ ਮਾੜੀ ਦਵਾਈ ਲਿਆਊਗਾ? ਅਗਲਾ ਗੁਰਦਾਸਪੁਰ ਤੋਂ ਉਹਦੇ ਦਵਾਈ ਨਹੀਂ ਲਿਆਉਂਦਾ।
ਬੱਲੇ ਬੱਲੇ ਤੇਰੇ, ਮੈਂ ਤਾਂ ਕਦੇ ਗੱਡੀ 'ਚ ਬੈਠੀ ਵੇਖੀ ਨਹੀਂ ਵੀ ਗੁਰਦਾਸਪੁਰ ਤੂੰ ਲੈ ਕੇ ਗਈ ਆ। ਆਹ ਜਿਹੜੇ ਆ ਨਾ ਪੰਪ ਜੇ, ਕਿ ਹੋਰ ਨਾ ਮਾਰਿਆ ਕਰ, ਮੇਰੇ ਨਾਲ ਨਾ ਮਾਰਿਆ ਕਰ। ਸੁਣੀ ਨਾ ਮੇਰੀ ਗੱਲ?
ਹੁਣ ਉਹ ਜਾਣ ਜੋਗੀ ਨਹੀਂ ਗੱਡੀਆਂ ਤੇ।
ਅੱਛਾ।
ਆਹੋ।
ਉਹ ਘਰ ਬਹਿ ਜਾਂਦੀ ਆ, ਤੁਰ ਕੇ ਗੇਟ ਤੱਕ ਆ ਜਾਂਦੀ ਆ ਤੇ ਗੱਡੀ ਵਿੱਚ ਨਹੀਂ ਉਹ ਬਹਿ ਸਕਦੀ। ਆਹ ਚਲਾਕੀਆਂ ਘੱਟ ਹੀ ਕਰਿਆ ਕਰ, ਸੁਣੀ ਨਾ ਮੇਰੀ ਗੱਲ?
ਮੈਂ ਆਈ ਆ ਬਸ ਗੱਲ ਕਰਨ ਵੀ 2 ਮਹੀਨੇ ਤੇ 2 ਦਿਨ ਹੋ ਗਏ ਆ, ਤੇ ਚੁੱਪ ਚਾਪ ਜਾ ਕੇ ਤੇ ਉਹਨੂੰ ਲੈ ਆਓ, ਹੈਂ, ਨਹੀਂ ਤੇ ਮੈਂ ਰਿਸ਼ਤੇਦਾਰ ਇਕੱਠੇ ਕਰੂੰ ਫਿਰ।
ਜੇ ਤੂੰ ਗੱਲ ਕਰਨ ਆਈ ਆ ਨਾ ਤੇ ਮੇਰੀ ਵੀ ਗੱਲ ਸੁਣ ਲਾ। ਜੇ ਰਿਸ਼ਤੇਦਾਰਾਂ ਦਾ ਡਰਾਵਾ ਦਿੰਨੀ ਆ ਨਾ, ਕਰ ਲੈ ਇਕੱਠੇ, ਕੋਈ ਨਹੀਂ, ਮੈਂ ਵੀ ਦੱਸੂੰਗੀ ਵੀ ਬਿਮਾਰ ਕਰਤੀ ਆ, ਪਤਾ ਨਹੀਂ ਉਹਨੂੰ ਰੋਟੀ ਪਾਣੀ ਵੀ ਦਿੰਦੀ ਸੀ ਕਿ ਨਹੀਂ ਦਿੰਦੀ। ਹੁਣ ਆਂਦੀ ਚੁੱਕ ਕੇ ਤੁਸੀਂ ਲੈ ਜਾਓ ਬਿਮਾਰ, ਭਲਕੇ ਕੁਝ ਹੋ ਗਿਆ ਤੇ ਜ਼ਿੰਮੇਵਾਰ ਇਹ ਹੋਊਗੀ, ਮੈਂ ਨਹੀਂ ਗੀ ਜ਼ਿੰਮੇਵਾਰ ਹੈਗੀ।
ਮੈਨੂੰ ਤਾਂ ਸਮਝ ਨਹੀਂ ਗੀ ਆਉਂਦੀ ਵੀ ਜਦੋਂ ਗੱਲ ਹੀ ਹੋ ਗਈ ਬੰਦਿਆਂ 'ਚ ਬਹਿ ਕੇ ਤੇ ਫਿਰ ਭਾਰਾਂ ਤੇ ਪੈਣ ਦੀ ਕੀ ਲੋੜ ਵਾ?
ਤੇ ਠੀਕ ਕਰੋ ਬਿਮਾਰ ਨੂੰ ਲਿਆ ਕੇ, ਅਸੀਂ ਕੀ ਕਰੀਏ? ਸਾਡੇ ਘਰੋਂ ਬਿਮਾਰ ਖੜੀ ਸੀ।
ਏਦਾਂ ਦੀ ਖੜੀ ਸੀਗੀ।
ਵੇਖਾਂ ਕਿੱਡੀ ਚਲਾਕ, ਏਦਾਂ ਦੀ ਖੜੀ ਸੀ।
ਕਰਦੀ
ਤੁਰ ਕੇ ਗਈ ਸੀ। ਤਾਂ ਕਰਕੇ ਹੱਥਾਂ ਪੈਰਾਂ ਦੀਆਂ ਪਈਆਂ ਹੋਣੀਆਂ ਵੀ ਸਿਆਲ ਆਉਣ ਡਿਆ ਤੇ ਲੈ ਜੇ।
ਤੁਰ ਤੇ ਪੈਂਦੀ ਆ, ਏਡੀ ਗੱਲ ਨਹੀਂ ਗੀ, ਤੁਰਨੋਂ ਨਹੀਂ ਗੀ ਰਹਿ ਗਈ ਉਹ।
ਉਹਨੂੰ ਠੀਕ ਠਾਕ ਕਰ ਤੇ ਕੋਈ ਨੀ, ਟੈਸਟ ਕਰਵਾ ਕੇ ਤੇ ਲੈ ਆਵਾਂਗੇ ਫਿਰ ਅਸੀਂ।
ਆਹ ਤੇ ਚੰਗਾ ਪਵਾੜਾ ਪਾਤਾ ਸਾਡੇ ਵਾਸਤੇ।
ਪਵਾੜਾ ਕਾਹਦਾ ਵਾ? ਸੱਚੀ ਗੱਲ ਵਾ।
ਅੱਗੇ ਕਿਹੜੀ ਉਹ ਘੋੜੇ ਵਰਗੀ ਸੀਗੀ।
ਆ ਰੋਟੀ ਪਾਣੀ ਉਹਨੂੰ ਟਾਈਮ ਨਾਲ ਦਿੱਤਾ ਨਹੀਂ ਹੋਣਾ ਵਿਚਾਰੀ ਨੂੰ, ਤੇ ਹੁਣ ਤੂੰ ਆ ਗਈ ਚੌਧਰਾਂ ਝਾੜਨ।
ਤਾਂ ਹੀ ਤੇ ਮੈਂ ਕਹਿਣ ਡਈ ਆ, ਇੱਥੇ ਲਿਆ ਕੇ ਰੱਖੋ, ਨਾਲੇ ਰੋਟੀ ਪਾਣੀ ਖਵਾ ਲਓ, ਨਾਲੇ ਫਲ ਫਰੂਟ ਖਵਾ ਲਓ ਤੇ ਕੈਮ ਕਰੋ।
ਸਭ ਕੁਝ ਖਵਾ ਲਾਂਗੇ, ਇੱਕ ਵਾਰ ਠੀਕ ਕਰਕੇ ਘੱਲ, ਚੰਗਾ?
ਚੱਲ ਕੋਈ ਨਹੀਂ।
ਬਹੁਤੀਆਂ ਗੱਲਾਂ ਨਾ ਕਰ ਮੇਰੇ ਨਾਲ।
ਜਿੱਥੇ 2 ਮਹੀਨੇ ਤੇ 2 ਦਿਨ ਹੋ ਗਏ ਆ ਨਾ, ਕੋਈ ਨਹੀਂ, 2 ਦਿਨ ਹੋਰ ਸਹੀ, ਤੇ ਮੈਂ ਵੀ ਇੰਨੇ ਚਿਰ ਬਾਅਦ ਹੀ ਖੜੂੰਗੀ, ਫਿਕਰ ਨਾ ਕਰੀਂ ਤੂੰ, ਚੰਗਾ?
ਕੋਈ ਨਹੀਂ, ਕੋਈ ਨਹੀਂ, ਲੈ ਜੀਂ ਇੰਨੇ ਚਿਰ ਬਾਅਦ ਹੀ।
ਹਾਂ, ਕੋਈ ਇਹਨਾਂ ਨੂੰ ਆ ਲੈਣ ਦੇ, ਇਹਨਾਂ ਨੂੰ ਘੱਲਨੀ ਆ, ਕਰਦੇ ਆਪੇ ਭਾਜੀ ਨਾਲ ਗੱਲ।
ਪਹਿਲਾਂ ਉਹਨੂੰ ਦਵਾਈ ਦਾਰੂ ਤੇ ਦੇ। ਕੋਈ ਨਹੀਂ, ਘੱਲ ਦੀਂ, ਘੱਲ ਦੀਂ।
ਤੂੰ ਗੱਲ ਕਰ ਤੇ ਗਈ ਆ, ਹੁਣ ਦੋਹਰ ਪਾਉਣ ਆਉਣਾ ਉਹਨੇ। ਵੇਖ ਕਿੱਡੀ ਚਲਾਕ ਵਾ, ਉਹਨੂੰ ਰੋਟੀ ਨਹੀਂ ਦਿੱਤੀ ਹੋਣੀ ਤਾਂ ਠੰਡ ਗਈ ਹੋਣੀ ਲੱਗ। ਹੁਣ ਆਂਦੀ ਹੋਣੀ ਆਪਣੇ ਗਲੋਂ ਸਿਆਪਾ ਲਾਹ ਕੇ ਤੇ ਉਹਦੇ ਗਲ ਪਾ ਆਉਂਦੀ ਆ। ਕੋਈ ਗੱਲ ਨਹੀਂ, ਮੈਂ ਵੀ ਗਾੜੀ ਰਮਨ ਆ, ਜਿੰਨਾ ਚਿਰ ਉਹ ਠੀਕ ਨਾ ਹੋਊ, ਲਿਆਉਂਦੀ ਮੈਂ ਵੀ ਨੀ ਗੀ, ਤੇਰੇ ਘਰ ਹੀ ਰਹੂਗੀ। ਇਹ ਮੇਰੇ ਕੱਪੜੇ ਜਿਹੜੇ ਲਿਬੜ ਜਾਂਦੇ ਸਾਰਾ ਦਿਨ। ਉਹ ਨਿਆਣੀ ਜਿਹੀ ਚੂਚੀ ਆ ਨਾ, ਕੁਛੜ ਚੁੱਕ ਕੇ ਤੇ ਫੇਰ ਰੋਟੀ ਪਾਣੀ ਪਕਾਉਂਦੀ ਤੂੰ। ਗੱਲਾਂ ਵੇਖ ਕਰਨ ਡਈ।